ਉਹ ਕੇਂਦਰ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਦਾ ਤਾਂ ਅਸਲ ਦੇ ਵਿੱਚ ਜੇ ਸਹੀ ਗੱਲ ਦਾ ਨਿਚੋੜ ਕੱਢੀਏ ਤਾਂ ਮੋਦੀ ਨੂੰ ਖੌਫੀਆ ਹੀ ਇੱਕੋ ਬੰਦੇ ਦਾ ਖਾ ਰਿਹਾ ਵਾ, ਅਰਵਿੰਦ ਕੇਜਰੀਵਾਲ ਦਾ। ਉਹ ਚਾਹੁੰਦਾ ਵਾ ਵੀ ਕਿਸੇ ਤਰੀਕੇ ਇੱਕੋ ਹੀ ਬੰਦੇ ਨੂੰ ਦੇਸ਼ ਦੇ ਵਿੱਚ ਇੱਕੋ ਹੀ ਬੰਦਾ ਜਿਹੜਾ ਮੇਰੇ ਕਿਸੇ ਵੇਲੇ ਵੀ ਮੈਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਾਹ ਸਕਦਾ, ਉਹਦਾ ਨਾਮ ਹੈ ਅਰਵਿੰਦ ਕੇਜਰੀਵਾਲ। ਉਹ ਕੰਮ ਕਰ ਰਿਹਾ, ਚਾਹੇ ਉਹਨੂੰ ਅੰਦਰ ਰੱਖਿਆ ਹੋਇਆ ਇਹਨਾਂ ਲੋਕਾਂ ਨੇ। ਸੁਪਰੀਮ ਕੋਰਟ ਨੂੰ ਵੀ ਪਤਾ, ਮਾਨਯੋਗ ਕੋਰਟ ਨੇ ਵੀ ਤਾਂ ਹੀ ਕਿਹਾ ਵਾ, ਉਹਨਾਂ ਨੂੰ ਵੀ ਪਤਾ ਵਾ ਵੀ ਇਹ ਤਾਨਾਸ਼ਾਹੀ ਜਿਹੜੀ ਕੇਂਦਰ ਦੀ ਸਰਕਾਰ ਆ, ਇਹ ਇਸ ਟਾਈਮ ਤਾਨਾਸ਼ਾਹੀ ਕਰ ਰਹੀ ਆ। ਜਿਹੜੀਆਂ ਸਟੇਟਾਂ ਦੇ ਵਿੱਚ ਇਹਨਾਂ ਦਾ ਰਾਜ ਨਹੀਂ ਗਾ, ਉਸੇ ਸਟੇਟਾਂ ਦੇ ਬੰਦਿਆਂ ਨੂੰ ਵੀ ਤੇ ਉਸੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਵੀ, ਉਹਨਾਂ ਦੇ ਹੀ ਮੰਤਰੀਆਂ ਨੂੰ ਫੜ ਕੇ ਆਪਣੀਆਂ ਏਜੰਸੀਆਂ ਤੇ ਲਾ ਲਓ, ਮਿਸਯੂਜ਼ ਕਰਕੇ, ਔਰ ਭਾਜਪਾ ਅੱਜ ਇਹ ਕੰਮ ਨੂੰ ਜਿਹੜਾ ਅੰਜਾਮ ਦੇ ਰਹੀ ਆ। ਪਰ ਉਹਨੂੰ ਇਹ ਨਹੀਂ ਪਤਾ ਵੀ ਅਰਵਿੰਦ ਕੇਜਰੀਵਾਲ ਇਕੱਲਾ ਇੱਕ ਨਾਮ ਦਾ ਅਰਵਿੰਦ ਕੇਜਰੀਵਾਲ ਨਹੀਂ ਗਾ, ਉਹਦਾ ਹਿੰਦੁਸਤਾਨ ਦੇ ਬੱਚੇ ਬੱਚੇ ਚ ਅੱਜ ਹਰ ਬੰਦਾ ਅਰਵਿੰਦ ਕੇਜਰੀਵਾਲ ਬਣ ਕੇ ਔਰ ਅਰਵਿੰਦ ਕੇਜਰੀਵਾਲ ਦੀ ਗੱਲ ਨੂੰ ਨਾਲ ਲੈ ਕੇ ਕੰਮ ਕਰ ਰਿਹਾ ਵਾ। ਕਿੰਨੀ ਕੁ ਦੇਰ ਇਹ ਬੰਦੇ ਰੋਕੂਗੇ? ਐਂਡ ਤਾਂ ਦੇਖ ਲਿਓ ਤੁਸੀਂ, ਇਹੀ ਅਰਵਿੰਦ ਕੇਜਰੀਵਾਲ ਇੱਕ ਦਿਨ ਮੋਦੀ ਵਾਲੀ ਕੁਰਸੀ ਤੇ ਬੈਠਾ ਹੋਊਗਾ।
ਸਰ, ਲੱਗਦਾ ਵੀ ਸਿਆਸੀ ਬਦਲਾਖੋਰੀ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ, ਜਿਹੜਾ ਇਸ ਕਰਕੇ ਆਮ ਆਦਮੀ ਪਾਰਟੀ ਦੇ ਆਗੂ ਨੂੰ ਫਸਾਇਆ ਜਾ ਰਿਹਾ ਲਗਾਤਾਰ?
ਦੇਖੋ, ਆਮ ਆਦਮੀ ਪਾਰਟੀ ਦੇ ਹੁਣ ਚਾਹੇ ਕਿਸੇ ਵੀ ਸਿਆਸੀ, ਜਿਹੜਾ ਮੋਦੀ ਦੇ ਖਿਲਾਫ ਬੋਲਦਾ, ਉਹਨੂੰ ਕਿਸੇ ਏਜੰਸੀ ਦਾ, ਈਡੀ ਦਾ, ਸੀਬੀਆਈ ਦਾ, ਏਜੰਸੀਆਂ ਦਾ ਮਿਸਯੂਜ਼ ਕਰਕੇ ਜਦੋਂ ਭਾਜਪਾ 'ਚ ਕੋਈ ਚਲੇ ਜਾਂਦਾ, ਉਦੋਂ ਪਾਕ ਸਾਫ਼ ਹੋ ਜਾਂਦਾ। ਜਿੰਨੀ ਦੇਰ ਆਮ ਆਦਮੀ ਪਾਰਟੀ 'ਚ ਆ, ਉਨੀ ਦੇਰ ਉਹ ਦੋਸ਼ੀ ਆ, ਉਹ ਕਰਪਸ਼ਨ ਕਰਦਾ। ਸਾਡੇ ਦਾ ਕਰਪਸ਼ਨ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲਾ ਮੁੱਖ ਮੰਤਰੀ ਆ ਜਿਹੜਾ ਬੰਦੇ ਨੇ ਆਪਣੇ ਐਮਐਲਏਆਂ ਨੂੰ, ਆਪਣੇ ਮੰਤਰੀਆਂ ਨੂੰ ਫੜ ਕੇ ਕਰਪਸ਼ਨ 'ਚ ਅੰਦਰ ਕੀਤਾ ਵਾ। ਇਹਨਾਂ ਤਰ੍ਹਾਂ ਨਹੀਂ ਲੋਕਾਂ ਤਰ੍ਹਾਂ ਵੀ ਏਜੰਸੀਆਂ ਦਾ ਮਿਸਯੂਜ਼ ਕਰੋ, ਦੂਜੀਆਂ ਪਾਰਟੀਆਂ 'ਚ ਪਹਿਲਾਂ ਕਹੋ ਕਰੋੜਾਂ ਰੁਪਏ ਦਾ ਘਪਲਾ ਕੀਤਾ, ਜਦੋਂ ਭਾਜਪਾ ਜੁਆਇਨ ਕਰ ਲੈਣ ਉਦੋਂ ਵਾਸ਼ਿੰਗ ਮਸ਼ੀਨ 'ਚ ਚਿੱਟੇ ਕੱਪੜੇ ਤਰ੍ਹਾਂ ਸਾਫ਼ ਹੋ ਕੇ ਆ ਜਾਂਦੇ ਆ।
ਸਰ, ਇੱਕ ਰਵਨੀਤ ਬਿੱਟੂ ਜਿਹੜੇ ਕਿ ਹਾਰਨ ਦੇ ਬਾਵਜੂਦ ਮੰਤਰੀ ਬਣਾਏ ਗਏ ਸੀਗੇ, ਉਹ ਜੈਪੁਰ ਜਾਂਦੇ ਨੇ, ਹੁਣ ਉੱਥੋਂ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਤਾਂ ਲੱਗਦਾ ਕਿ ਲੁਧਿਆਣੇ ਦੇ ਵਿੱਚ 10 ਸਾਲ ਰਹੇ ਨੇ, ਲੁਧਿਆਣਾ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਸੀ, ਕਿਉਂਕਿ ਹੁਣ ਕਾਂਗਰਸ ਦੇ ਖੁਦ ਦੇ ਆਗੂ ਜਿਹੜੇ ਆ, ਜਿੱਥੋਂ ਪਹਿਲਾਂ ਰਹੇ ਆ 10 ਸਾਲ ਲਗਾਤਾਰ ਐਮਪੀ, ਸਵਾਲ ਖੜੇ ਕਰ ਰਹੇ ਨੇ। ਤੁਸੀਂ ਵੀ ਐਮਪੀ ਦੀ ਇਲੈਕਸ਼ਨ ਲੜੀ ਸੀ, ਤਾਂ ਲੱਗਦਾ ਕਿ ਇੱਥੇ ਰਹਿ ਕੇ ਵੀ ਲੁਧਿਆਣੇ ਲਈ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਂਦੇ, ਕੰਮ ਕਰਦੇ?
ਦੇਖੋ, ਗੱਲਾਂ ਨਾਲ ਤਾਂ ਬਹੁਤ ਪ੍ਰੋਜੈਕਟ, ਉਹ ਤਾਂ ਬੁਲਟ ਟ੍ਰੇਨਾਂ ਵੀ ਚਲਾਉਣ ਲੱਗ ਪਿਆ ਸੀ ਇਲੈਕਸ਼ਨ ਤੋਂ ਪਹਿਲਾਂ।
ਇਹ ਜਿਹੜੀਆਂ ਹੁਣ ਬੁਲਟ ਟ੍ਰੇਨਾਂ ਹੁਣ ਰਾਜਸਥਾਨ ਲੈ ਗਿਆ, ਉੱਥੇ ਵੀ ਨਾ ਡੱਕਾ 10 ਸਾਲ ਇੱਥੇ ਤੋੜਿਆ ਸੀ ਬਿੱਟੂ ਜੀ ਨੇ, ਨਾ ਰਾਜਸਥਾਨ ਦੇ ਲੋਕਾਂ ਲਈ ਤੋੜਨਾ ਕੋਈ। ਇਹਨਾਂ ਲੋਕਾਂ ਨੂੰ ਤਾਂ ਸਿਆਸਤ ਸੋਨੇ ਦਾ ਚਮਚ ਲੈ ਕੇ ਮਿਲੀ ਹੋਈ ਆ। ਇਹ ਉਹਦੇ ਕਰਕੇ ਹੀ ਕਰਦੇ ਆ, ਕੋਈ ਜ਼ਮੀਨੀ ਲੈਵਲ ਤੇ ਕੰਮ ਨਾ ਹੁਣ ਤੱਕ ਕੀਤਾ ਇਹਨਾਂ ਨੇ, ਨਾ ਅੱਗੇ ਉਹ ਕਰਨਾ ਵਾ।